ਗੁਲਾਨਾਰੀ ਗੁਲਾਨਾਰੀ ਪੱਗ ਵਾਲਿਆ ਵੇ ਕਿਹਦੇ ਘਰ ਤੂੰ ਪਰਾਹੁਣਾ ਜਾਣਾ। ਗੁਲਾਨਾਰੀ ਗੁਲਾਨਾਰੀ ਪੱਗ ਵਾਲਿਆ ਵੇ ਕਿਹਦੇ ਘਰ ਤੂੰ ਪਰਾਹੁਣਾ ਜਾਣਾ। ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ ਤੇਰੇ ਬਾਪ ਦਾ ਜਵਾਈ ਬਣ ਜਾਣਾ। ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ ਤੇਰੇ ਬਾਪ ਦਾ ਜਵਾਈ ਬਣ ਜਾਣਾ। ਡਿੱਗਦੀ ਨੂੰ ਡਿੱਗਦੀ ਨੂੰ ਵੋਚ ਸੋਹਣਿਆ ਵੇ ਦਿਲ ਮੇਰਾ ਤੇ ਹੌਸਲਾ ਤੇਰਾ। ਡਿੱਗਦੀ ਨੂੰ ਡਿੱਗਦੀ ਨੂੰ ਵੋਚ ਸੋਹਣਿਆ ਵੇ ਦਿਲ ਮੇਰਾ ਤੇ ਹੌਸਲਾ ਤੇਰਾ। ਤੇਰੇ ਪਿੱਛੇ ਤੇਰੇ ਪਿੱਛੇ ਆਵਾਂ ਮੇਲਦੀ ਵੇ ਮੂਹਰੇ ਲੱਗ ਵੇ ਸੰਦੂਰੀ ਪੱਗ ਵਾਲਿਆ। ਤੇਰੇ ਪਿੱਛੇ ਤੇਰੇ ਪਿੱਛੇ ਆਵਾਂ ਮੇਲਦੀ ਵੇ ਮੂਹਰੇ ਲੱਗ ਵੇ ਸੰਦੂਰੀ ਪੱਗ ਵਾਲਿਆ। ਵੀਣ ਨਾ ਤੂੰ ਵੀਣ ਨਾ ਤੂੰ ਵਜਾ ਮੁੰਡਿਆ ਵੇ ਮੇਰੀ ਗੁੱਤ ਸੱਪਣੀ ਨਾ ਬਣ ਜਾਵੇ। ਵੀਣ ਨਾ ਤੂੰ ਵੀਣ ਨਾ ਤੂੰ ਵਜਾ ਮੁੰਡਿਆ ਵੇ ਮੇਰੀ ਗੁੱਤ ਸੱਪਣੀ ਨਾ ਬਣ ਜਾਵੇ। ਉੱਠ ਨੀ ਤੂੰ ਉੱਠ ਨੀ ਤੂੰ ਸ਼ਿੰਗਾਰ ਮੁੰਡਿਆ ਵੇ ਤੇਰੀ ਮਾਂ ਦੇ ਮੁਕੱਦਮੇ ਜਾਣਾ। ਉੱਠ ਨੀ ਤੂੰ ਉੱਠ ਨੀ ਤੂੰ ਸ਼ਿੰਗਾਰ ਮੁੰਡਿਆ ਵੇ ਤੇਰੀ ਮਾਂ ਦੇ ਮੁਕੱਦਮੇ ਜਾਣਾ। ਪੰਜ ਵੀਰ ਪੰਜ ਵੀਰ ਊਠਣੀ ਉੱਤੇ ਵੇ ਧੂੜ ਉੱਡਦੀ ਮੁਰੱਬਿਓਂ ਆਵੇ। ਪੰਜ ਵੀਰ ਪੰਜ ਵੀਰ ਊਠਣੀ ਉੱਤੇ ਵੇ ਧੂੜ ਉੱਡਦੀ ਮੁਰੱਬਿਓਂ ਆਵੇ। ਗੁਲਾਨਾਰੀ ਗੁਲਾਨਾਰੀ ਪੱਗ ਵਾਲਿਆ ਵੇ ਕਿਹਦੇ ਘਰ ਤੂੰ ਪਰਾਹੁਣਾ ਜਾਣਾ। ਗੁਲਾਨਾਰੀ ਗੁਲਾਨਾਰੀ ਪੱਗ ਵਾਲਿਆ ਵੇ ਕਿਹਦੇ ਘਰ ਤੂੰ ਪਰਾਹੁਣਾ ਜਾਣਾ। ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ ਤੇਰੇ ਬਾਪ ਦਾ ਜਵਾਈ ਬਣ ਜਾਣਾ। ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ ਤੇਰੇ ਬਾਪ ਦਾ ਜਵਾਈ ਬਣ ਜਾਣਾ।